you. Mm -hmm. ਹਰਿਆਣਾ ਦੀ ਮਹਿੰਦਰਗੜ੍ਹ ਦੇ ਵਿੱਚ ਸਕੂਲੀ ਬੱਸ ਹਾਦਸਾ ਗ੍ਰਸਤ ਹੋ ਚੁੱਕੀ ਸੀ ਜਿਸ ਸੂਰਾਂ ਨਾ ਪੰਜ ਸਕੂਲੀ ਬੱਚੇ ਨੇ ਮੌਕੇ ਤੇ ਦਰਦਨਾਕ ਮੌਤ ਹੋ ਚੁੱਕੀ ਸੀ ਜਿਸ ਸੂਰਾਂ ਦਰਜਨਾਂ ਦੇ ਕਰੀਬ ਬੱਚੇ ਕੰਬੀ ਰੂਪ ਦੇ ਵਿੱਚ ਜ਼ਖਮੀ ਵੀ ਹੋਏ ਸਨ ਡਰਾਈਵਰ ਉੱਤੇ ਦੋਸ਼ ਲੱਗੇ ਸਨ ਕਿ ਉਸ ਵੱਲੋਂ ਸ਼ਰਾਬ ਪੀ ਕੇ ਸਕੂਲੀ ਬੱਸ ਚਲਾਈ ਗਈ ਹੈ ਇਸ ਹਾਦਸੇ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ ਪੰਜਾਬ ਬਾਲ ਅਧਿਕਾਰ ਕਮਿਸ਼ਨ ਵੱਲੋਂ ਇਸ ਹਾਦਸੇ ਦਾ ਨੋਟਿਸ ਵੀ ਲਿਆ ਗਿਆ ਸੀ ਅਤੇ ਨਾਲ ਹੀ ਨਿਰਦੇਸ਼ ਸਾਰੇ ਡੀਸੀ ਐਸਐਸ ਸਪੀਟ ਪੁਲਿਸ ਕਮਿਸ਼ਨਰ ਨੂੰ ਜਿਤੇ ਗਏ ਸੰਕ ਸਕੂਲੀ ਵਾਹਨਾਂ ਦੀ ਸਮੇਸਿਰ ਚੈਕਿੰਗ ਕੀਤੀ ਜਾਵੇ ਇਸੇ ਹੀ ਤਹਿਤ ਸੈਫ ਸਕੂਲ ਵਾਹਨ ਪਾਲਸੀ ਦੇ ਤਹਿਤ ਸਕੂਲੀ ਬਸਾਂ ਦੇ ਚਲਾਣ ਕਟੇਗੇ ਨੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆ ਜ਼ਿਲ੍ਹਾ ਚਾਈਲਡ ਅਬਜ਼ਰਵਰ ਵੱਲੋਂ ਵੀ ਦੱਸਿਆ ਗਿਆ ਕਿ ਅਗਰ ਕਿਸੇ ਵੀ ਵਾਹਨ ਕਾਰਨ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਦੀ ਜ਼ਿੰਮੇਵਾਰ ਸਕੂਲ ਦੇ ਪ੍ਰਿੰਸੀਪਲਾਂ ਦੀ ਹੋਵੇਗੀ ਕੀ ਕਹਿਣਾ ਚਾਹੋਗੇ ਅੱਜ ਇੱਕ ਨਾਯੋ ਪੀਸੀ ਸੁਬੇ ਸਾਡੇ ਮਾਨਯੋਗ ਡਿਪਟੀ ਮੈਨਿਸਟਰ ਸੀ ਲੀਪ ਕੁਮਾਰ ਜੀ ਆਈਐਸ ਵੱਲੋਂ ਜਾਰੀ ਕੀਤੇ ਹੁਕਮ ਅਤੇ ਮਾਨਯੋਗ ਮੁਖ ਕੱਤਰ ਜੀ ਵੱਲੋਂ ਜਾਰੀ ਹੁਕਮ ਅਨੁਸਾਰ ਅੱਜ ਕੱਲ ਤਾਂ ਅਸੀਂ ਕੀਤਾ ਸੀ ਸੈਂਟ ਫਰਾਂਸਿਸ ਸਕੂਲ ਦੇ ਅੰਦਰ ਜਿੱਥੇ ਅਸੀਂ 43 ਚਲਾਨ ਕੱਟੇ ਸੀਗੇ ਤੇ ਅੱਜ ਅਸੀਂ ਹੁਣ ਪੀਸੀਐਮ ਪੰਜਾਬ ਚਿਲਨ ਅਕੈਡਮੀ ਚ ਪਹੁੰਚੇ ਹਾਂ ਇੱਥੇ ਜਿਹੜੇ ਸਕੂਲ ਨੇ ਵਾਹਨਾਂ ਦੇ ਅੰਦਰ ਕਮੀਆਂ ਪਾਈ ਜਾ ਰਹੀਆਂ ਨੇ ਅਸੀਂ ਉਹਨਾਂ ਨੂੰ ਇੰਪਾਉਂਡ ਪਲੱਸ ਚਲਾਨ ਕੱਟੇ ਜਾ ਰਹੇਗੇ ਅੱਜ ਹੁਣ ਕਈ ਚਲਾਨ ਕੱਟਤੇ ਗਏ ਤੇ ਹੋਰ ਚਲਾਨ ਵੀ ਕੱਟੇ ਜਾ ਰਹੇਗੇ ਇੱਕ ਚੈਕਿੰਗ ਲਗਾਤਾਰ ਚਲਦੀ ਰਹਣੀ ਹੈਗੀ ਹੈ ਜ਼ਿਲ੍ਹੇ ਵਿੱਚ ਹਰ ਜਿਹੜੇ ਵੀ ਵਾਹਨ ਦੇ ਅੰਦਰ ਕੋਈ ਵੀ ਕਮੀ ਕਿਸੇ ਵੀ ਤਰ੍ਹਾਂ ਦੀ ਪਾਈ ਗਈ ਹੈ ਅਗਰ ਉਹ ਸੇਫ ਸਕੂਲ ਵਾਹਨ ਦੀ ਪਾਲਿਸੀ ਪੂਰੀ ਨਹੀਂ ਕਰਦੇ ਹੈਗੇ ਤਾਂ ਅਸੀਂ ਉਹਨਾਂ ਦੇ ਪੂਰਾ ਚਲਾਨ ਕੱਟਾਂਗੇ ਕਿਹੜੀ ਕਿਹੜੀ ਸਰਕਤਾਈਆਂ ਗਿਰੀ ਜਾਂਦੀਆਂ ਜਿਹੜੀਆਂ ਇਹ ਟ੍ਰੈਵਲ ਪੂਰੀ ਨਹੀਂ ਕੀਤੀ ਦੇਖੋ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਦੇ ਦੌਰਾਨ ਦਿੱਤੀਆਂ ਵੀ ਆ ਗਾਈਡਲਾਈਨਸ ਹੈਗੀਆਂ ਉਹਦਾ ਮਿਨੀਮਮ ਸਟੈਂਡਰਡ ਪੂਰਾ ਕਰਨਾ ਬਹੁਤ ਜ਼ਰੂਰੀ ਹੈਗਾ ਜਿਵੇਂ ਸਕੂਲ ਦੀ ਬੈਂਡ ਦੇ ਉੱਤੇ ਗ੍ਰਿਲ ਲੱਗੀ ਹੋਣੀ ਜ਼ਰੂਰੀ ਹੈ ਕਿ ਹੈ ਕੈਮਰਾ ਹੋਣਾ ਚਾਹੀਦਾ ਹੈ ਲੇਡੀ ਅਟੈਂਡੈਂਟ ਹੋਣੀ ਚਾਹੀਦੀ ਹੈ ਸਪੀਡ ਗਵਰਨਰ ਹੋਣੇ ਚਾਹੀਦੇ ਹੈ ਕਿ ਹੈ yellow ਕਲਰ ਦਾ ਰੰਗ ਹੋਣਾ ਚਾਹੀਦਾ ਹੈ ਸਕੂਲ ਦੀ ਵਰਦੀ ਪਾਈ ਹੋਣੀ ਚਾਹੀਦੀ ਹੈ ਨੇਮ ਪਲੇਟ ਹੋਣੀ ਚਾਹੀਦੀ ਹੈ ਡਰਾਈਵਰ ਦੇ ਤੇ ਜਿਹੜਾ ਸਿਟਿੰਗ ਦਾ ਉਹਦਾ ਕੈਪੈਸਿਟੀ ਹੈਗੀ ਹੈ ਮਤਲਬ ਅਗਰ ਜੇ 6 ਸੀਟ ਹੈਗੇ ਤਾਂ ਉਹਨੇ 6 6 ਬੱਚਿਆਂ ਦੀ ਹੀ ਕੈਪੈਸਿਟੀ ਦੇ ਹਿਸਾਬ ਨਾਲ ਬੱਚੇ ਹੋਣੇ ਚਾਹੀਦੇ ਹਨ ਨਾ ਕਿ ਉਹਦੇ ਵਿੱਚ 20 20 ਬੱਚੇ ਬੈਗ ਸਭ ਕੁਝ ਇਕੱਟਾ ਕੀਤਾ ਜਾਣਾ ਇਹਨਾਂ ਬੱਚਿਆਂ ਦੀ ਜ਼ਿੰਦਗੀ ਸਾਡੇ ਲਈ ਬਹੁਤ ਕੰਪੀ ਹੈਗੀ ਹੈ ਇਸ ਕਰਕੇ ਇਹਨਾਂ ਦੀ ਸੁਰੱਖਿਆ ਵਾਸਤੇ ਮਾਨਯੋਗ ਡੀਸੀ ਸਾਹਿਬ ਜਿਹੜੇ ਹੈਗੇ ਬਹੁਤ ਹੀ ਸੰਜੀਦਾ ਲੈਂਦੇ ਹੈਗੇ ਤੇ ਉਹਨਾਂ ਨੇ ਆਪਦੇ ਹੁਕਮ ਜਾਰੀ ਕਰਕੇ ਸਾਨੂੰ ਆ ਟੀਮਾਂ ਜਿਹੜੀਆਂ ਬਣਾਈਆਂ ਜ਼ਿਲ੍ਹਾ ਪੱਧਰ ਤੇ ਅਸੀਂ ਉਹਨਾਂ ਦਾ ਥਰੂ ਚੈਕਿੰਗ ਕਰਦੇ ਹਾਂ ਉਹ ਜਵਾਬ ਨੇ ਜਿਹੜੇ ਕੰਡਮ ਹੋ ਚੁੱਕੇ ਨੇ ਉਹਨਾਂ ਅਸੀਂ ਉਹਨਾਂ ਦਾ ਬਿਲਕੁਲ ਹੀ ਬੰਦ ਕਰ ਰਹੇ ਹਾਂ ਕਿਹਾ ਜਿਹੜਾ ਬਿਲਕੁਲ ਹੀ ਕੰਡਮ ਹੋ ਚੁੱਕਿਆਗਾ ਮਤਲਬ ਚੱਲਣ ਯੋਗ ਹੀ ਨਹੀਂ ਹੈਗਾ ਕਿਉਂਕਿ ਉਹ ਇੱਕ ਖਤਰੇ ਦੀ ਘੰਟੀ ਹੈਗੀ ਆ ਅੱਜ ਹੁਣ ਅਸੀਂ ਦੇਖਿਆ ਮਹਿੰਦਰਗੜ੍ਹ ਦੇ ਅੰਦਰ ਜਿਹੜਾ ਹਾਦਸਾ ਹੋਇਆ ਹੈਗਾ ਉਹ ਕਿੰਨਾ ਕਾਰਨਾ ਕਰਕੇ ਹੋਇਆ ਇੰਨਾ ਕਾਰਨਾ ਕਰਕੇ ਹੋਇਆ ਵੀ ਵੱਡੀ ਦੇ ਜਤ ਕਾਗਜ਼ ਨਹੀਂ ਪੂਰੇ ਹੁੰਦੇ ਜਾਂ ਕੋਈ ਡਰਾਈਵਰ ਅਨ ਟ੍ਰੇਨਡ ਹੁੰਦਾ ਹੈਗਾ ਜਾਂ ਹੰਦੇ ਕੋਈ ਇਕੁਪਮੈਂਟ ਪੂਰੇ ਨਹੀਂ ਹੁੰਦੇ ਗਵਰਨਰ ਸਪੀਡ ਗਵਰਨਰ ਨਹੀਂ ਲੱਗਿਆ ਹੁੰਦਾ ਤਾਂ ਕਿਉਂ ਖਤਰੇ ਦਾ ਘਰ ਹੈ ਅਸੀਂ ਨਾਲ ਦੇ ਨਾਲ ਇੰਪੌਂਡ ਦਾ ਜੇ ਕੋਈ ਮਿਸਿੰਗ ਹਾਪਿੰਗ ਹੁੰਦੀ ਹੈ ਉਹੀ ਪ੍ਰਸ਼ਾਸਨ ਜਾਗਦਾ ਪਹਿਲਾਂ ਪ੍ਰਸ਼ਾਸਨ ਕੋ ਸੁੱਤਰ ਹੁੰਦਾ ਕਿ ਕੋਣ ਕਰਦਾ ਲਗਾਤਾਰ ਹੀ ਜਿਹੜੇ ਡਰਾਈਵਰ ਹੈਗੇ ਕਤਾਈਆਂ ਕਰਦੇ ਆ ਤੇ ਜਦੋਂ ਕੋਈ ਕੋਈ ਮਿਸੇ ਆਪਣੀ ਉਹਦੇ ਪ੍ਰਸ਼ਾਸਨ ਜਾਗਦਾ ਪਹਿਲਾਂ ਕੋਈ ਦੇਖੋ ਉਚਿਤ ਥੋਂ ਤੋਂ ਟੀ ਗੱਲ ਆ ਵੀ ਸਹੀ ਹੈ ਕਿ ਪ੍ਰਸ਼ਾਸਨ ਜਾਗਦਾ ਪਰ ਮੈਂ ਤੁਹਾਡੇ ਧਿਆਨ ਚ ਲਿਆਉਣਾ ਜਿਲ੍ਹਾ ਤਰਨਤਾਰਨ ਦੇ ਅੰਦਰ ਸਾਡੀ ਲਗਾਤਾਰ ਜਿਹੜੀ ਟਰੇਡਸ ਚੱਲ ਰਹੀਆਂ ਹੈਗੀਆਂ ਦੇਖੋ ਇੱਕ ਇਹ ਸਰਕਲ ਹੈਗਾ ਅਸੀਂ ਚਲਾਨ ਕੱਟਦੇ ਜਾਵਾਂਗੇ ਜਿਵੇਂ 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 ਸੁਧਾਰ ਹੁੰਦਾ ਰੂਗਾ ਲੋਕਾਂ ਪਬਲਿਕ ਤੇ ਜਾਂਦਾ ਰੂਗਾ ਅਸੀਂ ਸਾਡੀ ਸਤਾਈ ਵੱਧ ਹੀ ਰਹਿਣੀ ਹੈ ਧੀਰੇ ਧੀਰੇ ਇਹਨਾਂ ਨੇ ਆਪਣੇ ਆਪ ਚੇਂਜ ਹੋਣਾ ਹੈਗਾ ਹੁਣ ਤੱਕ ਜੇ ਜਿਹੜੇ ਪਿਛਲੇ ਸਾਲ ਦੇਖਿਆ ਜਾਈਏ ਤਾਂ ਸਾਡੇ 423 ਚਲਾਨ ਹੋ ਗਏ ਸੀ ਪਿਛਲੇ ਸਾਲ ਹੁਣ ਜਿਹੜੇ ਇਸ ਟਾਈਮ ਹੁਣ ਤੱਕ ਚਲਾਨ ਜਿਹੜੇ ਕਰ ਚੁੱਕੇ ਆ 122 22 ਚਲਾਨ ਕੱਟ ਚੁੱਕੇ ਆ ਗਿਆ ਤੇ ਇਹ ਲਗਾਤਾਰ ਟ੍ਰੈਂਡ ਚੱਲਦਾ ਰਹਿਣਾ ਹੈਗਾ ਅਸੀਂ ਕੋਸ਼ਿਸ਼ ਆਪਦੀ ਪੂਰੀ ਲਗਾ ਕੇ ਵੀ 100% ਕੰਪਲੀਟ ਹੋ ਜਾਏ ਜਿੰਨੀ ਦੇਰ ਤੱਕ ਇਹ ਨਹੀਂ ਹੋਗਾ ਸਾਡਾ ਇਹ ਅਭਿਆਨ ਲਗਾਤਾਰ ਚੱਲਦਾ ਰਹੇ ਸਰ ਇਹ ਡਰਾਈਵਰਾਂ ਦੇ ਉੱਪਰ ਹੀ ਕਾਰਵਾਈ ਹੋ ਰਹੀ ਹੈ ਜਾਂ ਸਕੂਲਾਂ ਦੇ ਉੱਪਰ ਵੀ ਕੋਈ ਕਾਰਵਾਈ ਸਕੂਲ ਮੁਖੀਆਂ ਤੇ ਸਾਫ ਸਾਫ ਮੈਂ ਅਲਰਟ ਕਰਨਾ ਚਾਹਾਂਗਾ ਜੋ ਕਿ ਮਾਨਯੋਗ ਡੀਸੀ ਸਾਹਿਬ ਨੇ ਵੀ ਪੱਤਰ ਜਾਰੀ ਕਰਕੇ ਇੱਕ ਸਪਸ਼ਟ ਗੱਲ ਕਹਿਤੀ ਹੈਗੀ ਹੈ ਸਕੂਲ ਪ੍ਰਮਾਈਸਿਸ ਦੇ ਅੰਦਰ ਕੋਈ ਵੀ ਵਹੀਕਲ ਆ ਗਿਆ ਜਾਂ ਉਸ ਵਹੀਕਲ ਦੇ ਅੰਦਰ ਪ੍ਰਾਈਵੇਟ ਹੈ ਚਾਹੇ ਉਹ ਸਕੂਲ ਦਾ ਵਾਹਨ ਹੈਗਾ ਉਹਨੇ ਬੱਚੇ ਆ ਰਹੇ ਕਿਉਂਕਿ ਉਹ ਇੱਕ ਇਨਕਮ ਆਫ ਸੋਰਸ ਹੈਗਾ ਸਕੂਲ ਦਾ ਠੀਕ ਹੈ ਸਕੂਲ ਚ ਮਾਪਿਓ ਨੇ ਭੇਜਦਾ আজকাল ਕੀ ਕਿਤਾ ਸਕੂਲਾਂ ਨੇ ਮਾਪਿਓ ਤੋਂ ਇਹ ਲਿਖਵਾ ਲਿਆ ਗਿਆ ਐਫੀਡੇਟ ਕਿ ਵੀ ਇਹ ਵਾਹਨ ਹੈ ਜੋ ਪ੍ਰਾਈਵੇਟ ਹੈਗਾ ਅਸੀਂ ਆਪਣੀ ਮਰਜ਼ੀ ਨਾਲ ਲਾਇਆ ਜੇ ਬੱਚੇ ਨਾਲ ਕੋਈ ਹਿਸਪਨਿੰਗ ਹੋਣੀ ਤਾਂ ਉਹ ਨਹੀਂ ਸਾਡੀ ਜ਼ਿੰਮੇਵਾਰੀ ਹੋਗੀ ਇਹਨਾਂ ਨੇ ਐਫੀਡੇਟ ਕਰਾਇਆ ਜੋ ਕਿ ਸਰਾਸਰ ਗਲਤ ਹੈਗਾ ਸੁਪਰੀਮ ਕੋਰਟ ਦੀ ਸਾਫ਼ ਸਾਫ਼ ਫੈਸਲੇ ਲਿਖਿਆ ਵੀ ਹੈ ਗਿਆ ਕਿ ਜੇਕਰ ਕੋਈ ਬੱਚਾ ਕਿਸੇ ਵੀ ਨਾਲ ਕੋਈ ਘਟਨਾ ਵਾਪਰਦੀ ਹੈ ਚਾਹ ਪ੍ਰਾਈਵੇਟ ਹੈ ਚਾਹ ਉਹਦਾ ਉਹਨਾਂ ਦਾ ਆਪ ਦਾ ਵਾਹਨ ਹੈਗਾ ਠੀਕ ਹੈ ਸੋ ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਸਕੂਲ ਪ੍ਰਿੰਸੀਪਲ ਦੀ ਹੋਗੀ ਪਰ ਅਸੀਂ ਸਮੇਂ ਦੇ ਵਿੱਚ ਸਰਦਾਰ ਜਸਪਾਲ ਨੂੰ ਇਹਦੇ ਸਕੂਲੇ ਕਿਹੜੇ ਜਵਾਬ ਦੇ ਇਹ ਪੀਸੀ ਜਿਸਤਾ ਸਰਕਾਰ ਦੀਆਂ ਇਹ ਵਾਹਨ ਜਰੀ ਪਾਲਿਸੀ ਪਹੁੰਚਾਈ ਹੈ ਸੇਫ ਵਾਹਨ ਪਾਲਿਸੀ ਲੈ ਕੇ ਤੁਹਾਡੇ ਘੜੀਆਂ ਚਲਾਨ ਕਿੱਥੇ ਆ ਰਹੀ ਹੈ ਕਿਵੇਂ ਵੀ ਸਰਕਾਰ ਦੀ ਇਹ ਸਟੇਟ ਚੀਜ਼ ਲੋ ਠੀਕ ਹੈ ਜੀ ਜੋ ਕੋਈ ਗੱਲ ਨਹੀਂ ਸਰਕਾਰ ਵਧੀਆ ਪਰ ਆਲਾ ਉਹਨਾਂ ਦਾ ਕਿ ਉਹ ਸਾਨੂੰ ਆਖਰੀ ਇਹ ਕਾਜ ਪੱਤਰ ਪੂਰੇ ਕਰਾਂਗੇ ਸਾਰੇ ਕਰਾਂਗੇ ਪਰ ਸਾਨੂੰ ਟਾਈਮ ਦਿੱਤਾ ਜਾਵੇ ਟਾਈਮਾਨੂੰ ਇਹ ਦੇ ਅਸਰਾਂ ਦੇ ਧਮਗ ਦੇ ਜੇਦੋ ਸਰਕਾਰ ਤੁਹਾਡੇ ਦਵਾਰੇ ਆਕੇ ਤੁਹਾਡੇ ਚਲਾਨ ਕੱਢਦੀ ਆ ਉਦੋਂ ਤੀ ਚਿੰਤਕ ਹੋ ਜਾਂਦੇ ਹੋ ਤੁਸੀਂ ਇਹ ਜਿਹੜਾ ਆਪਣੇ ਕਾਗਜ਼ ਪੱਤਰ ਪਹਿਲਾਂ ਕੌਣ ਤਿਆਰ ਕਰਦੇ ਸੀ ਸਰ ਅਸੀਂ ਕਰਦੇ ਹੌਲੀ ਹੌਲੀ ਕੀਤੇ ਕੱਜੀ ਕੱਡੀਆਂ ਦੇ ਕੀਤੇ ਗਏ ਆ ਤੇ ਬਾਕੀ ਇਹਦੇ ਵੀ ਕਰਾਂਗੇ ਉਖਾਏ ਉਹਨਾਂ ਨੂੰ ਕਈਆਂ ਦੇ ਪੂਰੇ ਪਾਏ ਗਏ ਜਿਹਦਾ ਵਾਅਦਾ ਕਰ ਰਹੇ ਵੀ ਅੱਜ ਫੇਰ ਚਲਾਨ ਕਿਤੇ ਦੇ ਕੇ 20% ਹਾਂਜੀ ਉਹਨਾਂ ਜਿਨ੍ਹਾਂ ਦੇ ਕਾਗਜ਼ੀ ਘਾਟ ਹੁੰਦੇ ਕੀਤੇ ਉਹਨਾਂ ਨੇ ਉਹ ਜਿਹੜੀਆਂ ਜਿਹੜੀਆਂ ਬਿਲਕੁਲ ਕੰਡਮ ਗੱਡੀਆਂ ਰੱਖ ਕੇ ਮਤਲਬ ਵੀ ਲੈ ਕੇ ਜਾ ਰਹੇ ਨਹੀਂ ਨਾ ਨਹੀਂ ਸਾਰੇ ਸਾਡੇ ਸਕੂਲ ਇਹੋ ਜਿਹੀ ਗੱਡੀ ਚਾਹੀਦੀ ਕੋਈ ਕੰਡਮ ਵਾਲੀ ਹਾਸਤੀ ਨਹੀਂ ਆ ਗਈ ਕਾਗਜ਼ ਪੱਤਰ ਜੂਰ ਟੁੱਟੇ ਉਹ ਵੀ ਟੁੱਟ ਗਏ ਲੋਕਡਾਊਨ ਦਾ ਕਰਕੇ ਤੇ ਬਾਕੀ ਅਸੀਂ ਹੁਣ ਉਹ ਵੀ ਗੱਡੀਆਂ ਚੈੱਕ ਕਰਾ ਲਈ ਇਖਤਿਆਰ ਦਿੱਤਾ ਗਿਆ ਵਾਗੇ ਜਿਹੜੇ ਜਿਹੜੇ ਜੇ ਡਰਾਈਵਰ ਹੈਗੇ ਆਪਣੀ ਗੱਡੀ ਵਿੱਚ 50 ਬੰਦੇ 30 ਬੱਚੇ ਉਹਨਾਂ ਦਾ ਬੱਚੇ ਦਿੰਦੀ ਆ ਉਹਨਾਂ ਨੂੰ ਕੀ ਕਰਨਾ ਚਾਹੋਗੇ ਸਰ ਉਹ ਵੀ ਅਸੀਂ ਫਿਰ ਸਾਰਾ ਗੱਲ ਕਰਾਂਗੇ ਫਿਰ ਸਾਡਾ ਕੋਈ ਕਿਰਾਇਆ ਦੇਣ ਕਿ ਕਿਰਾਇਆ ਬਹੁਤ ਘੱਟ ਦੇ ਦਿੰਦੇ ਆ ਕਿਰਾਇਆ ਸਾਨੂੰ ਦੇਣਗੇ ਉਹ ਨਹੀਂ ਅਸੀਂ ਬੱਚੇ ਘਟ ਕੁਣ ਨਾ ਡਾਲ ਪਾਪੇਟ ਕਰਦੇ ਸਕੂਲ ਵਨ ਪਰ ਕੁਝ ਨਹੀਂ ਸਾਨੂੰ ਤੇ ਜੋ ਵੀ ਹੈ ਕੱਲ ਨੂੰ ਕੋਈ ਮਿਸੇ ਆਪਣੀ ਹੁੰਦੀ ਹੈ ਕੋਈ ਜੀ ਵੀ ਹੋਰ ਨੂੰ ਸਰੋਧ ਵੀ ਅਸੀਂ ਦੇ ਵਿੱਚ ਹੈਗੇ ਹੈਗੇ ਜੇ ਸਕੂਲ ਦੀ ਕਾਰਵਾਈ ਪਾਦੀ ਸਕੂਲ ਕਰੇਗਾ ਚੋ ਆਪ ਉਹ ਇਥੇ ਪੀਸ ਸਕੂਲ ਕੰਟੈਕਟ ਕਰਨੇ ਕਿ ਚਲਾਨ ਕਿਤੇ ਕਿਹੜੀਆਂ ਕਿੜੀਆਂ ਲੋਕਾਂ ਨੂੰ ਜਿਹੜਾ ਦੱਸਿਆ ਗਿਆ ਵੀ ਉਹ ਜਿਹੜੀਆਂ ਆਪਣੀਆਂ ਸ਼ਰਤਾਂ ਪੂਰੀਆਂ ਕਰਦੀਆਂ ਜਿਹੜੀ ਗੱਡੀ ਚਲਾਉਣੀ ਹੈ ਮਾਨ ਜੋ ਕੋ ਡੀਸੀ ਸਾਹਿਬ ਐਸਐਸਓ ਸਾਹਿਬ ਦੇ ਹੁਕਮਾਂ ਦੇ ਨਾਲ ਅੱਜ ਅਸੀਂ ਪੀਸ ਸਕੂਲ ਦੇ ਪਹੁੰਚੇ ਆ ਨਾਲ ਸਾਡੀ ਟੀਮ ਆ ਇੱਥੇ ਅੜ ਕੇ ਗੱਡੀਆਂ ਜਿਹੜੀਆਂ ਸਕੂਲ ਦੀਆਂ ਗੱਡੀਆਂ ਚੈੱਕ ਕੀਤੀਆਂ ਗੱਡੀਆਂ ਤਰੀਬ ਨਾਲ ਠੀਕ ਹਾਸੇ ਕੋਈ ਥੋੜੀਆਂ ਗੱਡੀਆਂ ਦੇ ਜਿਹੜੇ ਪੇਪਰ ਕਮੀ ਪਾਈ ਗਈ ਹੈ ਉਹਨਾਂ ਦੇ ਜਿਹੜੇ ਚਲਾਨ ਕੱਟੇ ਗਏ ਬਾਕੀ ਵਾਰਨ ਦਿੱਤੀ ਗਈ ਖੇਤਰ ਤੇ ਖੇਤੀ ਦੇ ਪੇਪਰ ਬਾਕੀ ਵੀ ਆਉਗਾ ਫਿਰ ਪੂਰੇ ਕਰ ਦੋ ਆਮ ਵੀ ਵੇਖਿਆ ਜਾਂਦਾ ਵਾ ਜਿਹੜੇ ਡਰਾਈਵਰ ਹੈਗੇ ਬੱਚਿਆਂ ਨੂੰ ਆਪਣੀਆਂ ਗੱਡੀਆਂ ਵਿੱਚ ਬੈਠਣਾ ਵਿੱਚ ਪੂਰੀ ਮਗਲਤ ਕੇ ਬੱਚੇ ਲੱਗ ਜਾਂਦੇ ਆ ਕੀ ਕਹਿਣਾ ਜਾਵੇ ਸਰਪ੍ਰਾਈਜ਼ ਉਹਨਾਂ ਦੀ ਅਸੀਂ ਚੈਕ ਕਰ ਰਹੇ ਆ ਇੱਕਰੋ ਇਸ ਤਰ੍ਹਾਂ ਦੀ ਕੋਈ ਸਾਡੇ ਸਾਹਮਣੇ ਗੱਡੀ ਆਈ ਤੇ ਉਹਨਾਂ ਲੈਂਚ ਵਿੱਚ ਨਾਲ ਕਰਤਾ